ਸਾਡੀ ਵੀ ਕੁਝ ਇਦਾਂ ਦੀ ਹੋਵੇ। ਗੁਰੂ ਮਹਾਰਾਜ ਸਾਨੂੰ ਜ਼ਿੰਦਗੀ ਜਿਉਣ ਦਾ ਉਹ ਨਕਸ਼ਾ ਬਖਸ਼ਿਸ਼ ਕਰਕੇ ਗਏ ਜਿਹਦੇ ਨਾਲ ਅਸੀਂ ਬੈਕੁੰਠ ਨੂੰ ਬਰਾਮਦ ਹੋ ਸਕਦੇ, ਪ੍ਰਾਪਤ ਹੋ ਸਕਦੇ ਹਾਂ, ਜਿਹਦੇ ਨਾਲ ਅਸੀਂ ਮਾਲਕ ਦੇ ਚਰਨਾਂ 'ਚ ਥਾਂ ਪ੍ਰਾਪਤ ਕਰ ਸਕਦੇ ਹਾਂ, ਆਪ ਦਾ ਜੀਵਨ ਸਵਾਰ ਸਕਦੇ ਹਾਂ, ਆਪ ਦੇ ਅੰਦਰ ਹੀ ਪਰਮਾਤਮਾ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ। ਪਰ ਸਾਨੂੰ ਪੜ੍ਹਨਾ ਹੀ ਨਹੀਂ ਆਉਂਦਾ, ਇਸ ਕਰਕੇ ਕੱਲੀਆਂ ਅਸੀਂ ਧੂਫਾਂ ਧਖਾ ਕੇ ਪੂਜਾ ਕਰਨ ਜੋਗੇ ਰਹਿ ਗਏ ਹਾਂ। ਸੱਚ ਹੈ ਨਾ ਜੀ? ਝੂਠ ਤਾਂ ਨਹੀਂ ਨਾ ਕਹਿ ਰਿਹਾ? ਸਾਡੇ ਚੋਂ ਕਿੰਨੇ ਜਣੇ ਐਸੇ ਨੇ ਜਿਹੜੇ ਆਪ ਦੇ ਬੱਚਿਆਂ ਨੂੰ ਲਾਅ, ਡਾਕਟਰੀ, ਇੰਜੀਨੀਅਰਿੰਗ ਜਾਂ ਹੋਰ ਹੋਰ ਚੀਜ਼ਾਂ ਪੜ੍ਹਾਉਣ ਤੋਂ ਇਲਾਵਾ ਗੁਰਦੁਆਰੇ ਦੇ ਵਿੱਚ ਭੇਜਦੇ ਨੇ ਬੱਚਿਆਂ ਨੂੰ ਬਈ ਭਾਈ ਸਾਹਿਬ ਜੀ ਦੇ ਕੋਲੋਂ ਪੁੱਤ ਸੰਥਿਆ ਲੈ ਕੇ ਆ ਗੁਰਬਾਣੀ ਦੀ, ਇਹ ਵੀ ਜ਼ਰੂਰੀ ਹੈ। ਕਿੰਨੇ ਕੁ ਜਣੇ ਆ ਜੀ ਆਪਣੇ ਚੋਂ? ਕਿੰਨੇ ਕੁ ਨੇ ਜਿਨ੍ਹਾਂ ਨੂੰ ਜਪਜੀ ਸਾਹਿਬ ਸਾਰਾ ਕੰਠ ਹੈ? ਕਿੰਨੇ ਕੁ ਨੇ ਕੱਲੀ ਬੇਸਿਕ ਜਾਣਕਾਰੀ ਉਹ ਪਤਾ ਹੋਵੇ, ਇਕੱਤੀਆਂ ਰਾਗਾਂ ਦੇ ਨਾਮ ਹੀ ਪਤਾ ਹੋਣ, ਪੰਦਰਾਂ ਭਗਤਾਂ ਦੇ ਨਾਮ ਹੀ ਯਾਦ ਹੋਣ, ਗਿਆਰਾਂ ਭੱਟਾਂ ਦੇ ਨਾਮ ਯਾਦ ਹੋਣ, ਕਿੰਨੇ ਕੁ ਨੇ ਜੀ ਸਾਡੇ ਬੱਚਿਆਂ 'ਚ? ਤੁਸੀਂ ਆਪ ਨਿਰਣਾ ਕਰ ਲਓ। ਸਾਡਿਆਂ ਕਿੰਨਿਆਂ ਕੁ ਨਿਆਣਿਆਂ ਨੂੰ ਕੀਰਤਨ ਕਰਨਾ ਆਉਂਦਾ, ਕਿੰਨਿਆਂ ਨੂੰ ਗੁਰਬਾਣੀ ਸ਼ੁੱਧ ਪੜ੍ਹਨੀ ਆਉਂਦੀ ਹੈ? ਅਸੀਂ ਇਹਦੀ ਜ਼ਰੂਰਤ ਹੀ ਨਹੀਂ ਸਮਝਦੇ।